ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਜੀ। ਤੁਹਾਡੇ ਵਾਸਤੇ ਦੋ ਸੂਏ ਸਵਾਏ ਨਗਾਂ ਦੀ ਵੀਡੀਓ ਲੈ ਕੇ ਆਏ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰੀ ਆ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਬਾਈ।
ਮੋਬਾਈਲ ਨੰਬਰ ਜੀ?
8699077971।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਦੂਜਾ ਸੂਈ ਆ ਬੱਚੀ ਬਾਈ।
ਕਦੋਂ ਸੂਈ ਹੈ ਜੀ?
ਇਹ ਬਾਈ ਅੱਜ ਇਹਨੂੰ 4 ਦਿਨ ਹੋ ਗਏ ਸੂਈ ਨੂੰ, ਤੇ ਇਹਦੇ ਥੱਲੇ ਹੁਣ ਮੰਨ ਕੇ ਚਲੋ ਵੀ 17 ਕਿਲੋ ਬੌਲਾ ਤਿਆਰ ਆ।
ਬੱਚੇ
ਹਾਂ, ਬੱਚਾ ਬਗੈਰ ਮੇਲ ਕਾਫ ਆ ਬਾਈ।
ਠੀਕ ਆ, ਬੱਚਾ ਕੀ ਹੈ? ਮੇਲ ਕਾਫ ਆ ਗਿਆ ਜੀ।
ਹਾਂਜੀ ਬਾਈ, ਬਹੁਤ ਚੰਗੇ ਸੀਮਨ ਦੀ ਸੀ ਬਾਈ।
ਸੀਮਨ ਚੰਗਾ ਲੱਗਿਆ ਸੀ ਮੇਲ ਆ। ਠੀਕ ਹੈ ਜੀ।
ਹਾਂਜੀ ਬਾਈ।
ਹੁਣ 17 ਕਿਲੋ ਬੌਲਾ ਨੈਟ ਰੈਡੀ ਆ, ਚਵਾ ਕੇ ਦੇ ਦੇਂਗਾ?
ਹਾਂਜੀ ਬਾਈ। ਹਾਂ ਬਾਈ, ਬੱਚੀ ਨੇ ਮੰਨ ਕੇ ਚਲੋ 25-26 ਕਿਲੋ ਦੁੱਧ ਦੇ ਦੇਣਾ।
ਥਣਾਂ ਦੀ ਡੰਨ ਆ। ਠੀਕ ਹੈ ਜੀ। ਬਾਕੀ ਹੁਣ ਤਾਂ ਮੌਸਮ ਦਾ ਵੀ ਫਰਕ ਪੈ ਗਿਆ।
ਹਾਂਜੀ, ਥਣਾ ਥੁਣਾ ਦੀ ਬਹੁਤ ਚੰਗੀ ਆ ਬਾਈ,
ਥਣਾਂ ਦੀ ਜਮਾ ਡੰਨ ਆ, ਕੋਈ ਪੂਰ ਛਿੱਟਾ ਨਹੀਂ।
ਜਮਾ ਡਨ ਆ ਬਾਈ, ਕੋਈ ਉਹ ਨਹੀਂਗਾ ਬਾਈ।
ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ ਜੀ। ਕਿੰਨੇ 4 ਦਿਨ ਹੋ ਗਏ ਜੀ?
4 ਦਿਨ ਹੋ ਗਏ ਬਾਈ ਸੂਈ ਨੂੰ, ਹਜੇ ਤਾਂ ਬੱਚੀ ਦੀਆਂ ਭਲਾਂ ਹੀ ਨਹੀਂ ਲੱਥੀਆਂ ਬਾਈ ਲੇਵੇ ਤੋਂ।
4 ਦਿਨ ਹੋ ਗਏ ਸੂਈ ਨੂੰ। ਬੱਚਾ ਮਗਰ ਵੱਛਾ ਜੀ। ਬਾਕੀ ਹਵਾਨਾ ਤੁਸੀਂ ਦੇਖ ਸਕਦੇ ਹੋ, ਕਰਮ ਵਾਲੀ ਦਾ ਸੋਹਣਾ ਹਵਾਨਾ, ਵੱਡਾ ਤੇ ਸ਼ਾਨਦਾਰ ਆ। ਜਿਹੜਾ ਅੱਜ ਦਾ ਬੌਲਾ ਤਿਆਰ ਆ ਜੀ ਉਹ 17 ਕਿਲੋ ਆ। 2 ਟਾਈਮ 4 ਟਾਈਮ ਆਪਦੀ ਕੋਈ ਵੀ ਵੀਰ ਮਿਲਕਿੰਗ ਕਰ ਸਕਦਾ ਜੀ। ਬਾਕੀ ਸੋਹਣੀ ਫੇਸ ਕੁਆਲਿਟੀ ਆ, ਚੈੱਕ ਕਰ ਸਕਦੇ ਹੋ। ਕੱਦ ਕਾਠ ਵੀ ਚੰਗਾ ਜੀ, ਵਜਨ ਵੀ ਚੰਗਾ। 27-28 ਕਿਲੋ ਦੁੱਧ ਦੀ ਉਮੀਦ ਕਰਦੇ, ਬਾਕੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਹਵਾਨਾ ਇਹਦੀ ਧੱਕ ਅੱਗੇ ਨੂੰ ਵੀ ਚੰਗੀ ਹੈ ਜੀ। ਬਾਕੀ ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ ਤੇ ਬੈਕ ਸਾਈਡ ਨੂੰ ਵੀ ਚੰਗੀ ਆ, ਠੋਸ ਤੇ ਫਿਟਿੰਗ ਹਵਾਨਾ ਕੱਟ ਵਾਲਾ ਜੀ।
ਲੇਵਾ ਲੂਆ ਬਹੁਤ ਚੰਗਾ ਬਾਈ। ਆ ਵੇਖ ਭਾਲ ਭੂਲ ਹਜੇ ਤਾਂ ਲੱਥੀ ਨਹੀਂ ਬੈਠਦੀ ਬਾਈ।
ਥਣ ਕੱਲਾ ਕੱਲਾ ਨਿਖੜਮ, ਫੋਟ ਨਹੀਂ, ਸ਼ਾਖ ਨਹੀਂ, ਚਾਰ ਹੀ ਥਣ, ਬਾਕੀ ਹਾਈਟ ਵਾਲੀ ਹੈ ਜੀ, ਕੱਦ ਵਜਨ ਵਾਲੀ ਹੈ।
ਬਾਕੀ ਵੱਛੀ ਦਾ ਨਹੀਂ ਬਈ ਕੱਦ ਮਦਰਾ, ਬਾਕੀ ਕੱਦ ਦੀ ਵੀ ਪੂਰੀ ਆ ਬੱਚੀ।
ਹਾਈਟ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਓ ਜੀ, ਮੋਢੇ ਤੇ ਆਉਂਦੀ ਆ। ਡਿਮਾਂਡ ਵੀਰੇ ਦੀ ਕੀ ਰਹਿਣ ਵਾਲੀ ਹੈ ਜੀ?
ਬਈ ਡਿਮਾਂਡ ਜੇ ਮੰਨ ਕੇ ਚੱਲ ਹੁਣ ਵਹਿੜਾਂ ਦੀ ਆਪਾਂ ਗੱਲ ਕਰੀਏ, ਅਗਲਾ ਮੰਗਣ ਤਾਂ ਜੀ ਬੱਚੀ ਦਾ 80-85 ਹਜ਼ਾਰ ਰੁਪਈਆ ਮੰਗਦਾ। ਠੀਕ ਆ, ਇਹਦਾ ਮੁੱਲ 70,000 ਰੁਪਈਆ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਹੋ ਜੂ ਲੈਸ ਜੀ।
ਹਾਂਜੀ ਬਈ।
ਠੀਕ ਹੈ ਜੀ, 70,000 ਰੁਪਿਆ ਡਿਮਾਂਡ ਆ, ਜਮਾ ਜਾਇਜ਼ ਡਿਮਾਂਡ ਆ ਜੀ। ਵਿੱਚੋਂ ਲੈਸ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ। ਅੱਗੇ ਵੀਰੇ 2 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਇਹਨੂੰ 15-16 ਦਿਨ ਹੋ ਗਏ ਸੂਈ ਨੂੰ। ਇਹ ਥੋੜੀ ਆਪਦੇ ਨਾ ਟਾਈਮ ਤੋਂ ਪਹਿਲਾਂ ਸੂਪੀ, ਆਪਣੇ ਕੋਲੇ ਸੂੰਦੀ ਦੀ ਵੀਡੀਓ ਪਈ ਇਹਦੀ।
ਠੀਕ ਹੈ, ਕਿੰਨਾ ਟਾਈਮ ਪਹਿਲਾਂ ਸੂਪੀ ਜੀ?
ਹਾਂਜੀ, ਇਹ ਬਾਈ ਮੰਨ ਕੇ ਚਲੋ 10-12 ਦਿਨ ਪਹਿਲਾਂ ਸੂਪੀ ਵੈੜ।
ਠੀਕ ਹੈ ਜੀ।
ਹਾਂਜੀ ਬਈ, ਗਰਮੀ ਦਾ ਕਰਕੇ ਉਹਨਾਂ ਬੰਦੇ ਨੇ ਦੱਸਿਆ, ਸੂੰਦੀ ਦੀ ਆਪਣੇ ਕੋਲੇ ਵੀਡੀਓ ਹੈਗੀ ਆ। ਦੁੱਧ ਹੁਣ ਇਹਦੇ ਥੱਲੇ 15 ਕਿਲੋ ਆ।
ਹਾਂ, ਬੱਚਾ ਕੀ ਹੈ ਜੀ?
ਇਹਦੇ ਮਗਰ ਵੀ ਮੇਲ ਕਾਫ ਆ ਬਾਈ।
ਠੀਕ ਆ, 15 ਕਿਲੋ ਜੋਕ ਕੇ ਦੇ ਦਾਂਗੇ। ਕਿੰਨਾ ਦਿਨ ਹੋ ਗਏ ਸੂਈ ਨੂੰ ਜੀ?
ਹਾਂਜੀ ਬਾਈ, ਕੋਈ ਸੂਈ ਨੂੰ ਇਹਨੂੰ ਹੋ ਗਏ 15-16 ਦਿਨ ਹੀ ਬਾਈ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰ। ਸੂਆ ਕਿੰਨਵਾਂ? ਦੂਜਾ ਜੀ।
ਦੂਜਾ ਹੀ ਇਹ ਵੀ ਬਾਈ।
ਦੂਜਾ ਸੂਆ ਜੀ, 15 ਦਿਨ ਹੋ ਗਏ ਸੂਈ ਨੂੰ। ਬੱਚਾ ਮਗਰ ਮੇਲ ਆ ਜੀ ਇਹਦੇ।
ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ 15 ਕਿਲੋ ਆ ਜੀ। ਬਾਈ ਦੱਸਦਾ ਥੋੜੀ ਜਿਹੀ ਸਮੇਂ ਤੋਂ ਪਹਿਲਾਂ ਸੂਪੀ ਆ, ਪ੍ਰੋਪਰ ਵੀਡੀਓ ਆਪਣੇ ਕੋਲ ਹੈਗੀ ਆ ਜੀ। ਬਾਕੀ ਥਣਾਂ ਦੀ ਡਨ ਆ ਵੀਰੇ?
ਥਣਾਂ ਦੀ ਬਹੁਤ ਚੰਗੀ ਆ ਬਾਈ, ਚਵਾਈ ਚੂਈ ਬਹੁਤ ਚੰਗੀ ਆ ਵੈੜ।
ਠੀਕ ਹੈ ਜੀ, ਥਣਾਂ ਦੀ ਡਨ ਆ, ਚਾਰ ਹੀ ਥਣ ਆ, ਫੋਟ ਨੇ ਸ਼ਾਂਖ ਨੇ।
ਹਾਂ, ਇੱਕ ਪਾਸੇ ਥੋੜੀ ਭਾਲ ਆ ਬਾਈ।
ਠੀਕ ਹੈ ਜੀ, ਇੱਕ ਸਾਈਡ ਤੇ ਤੁਹਾਨੂੰ ਸਾਈਡ ਦਿਸ ਰਹੀ ਹੋਊਗੀ, ਬਾਈ ਦੱਸਦਾ ਕਿ ਥੋੜੀ ਜਿਹੀ ਭਾਲ ਆ। ਬਾਕੀ ਥਣਾਂ 'ਚ ਦੁੱਧ ਪ੍ਰੋਪਰ ਓਕੇ ਆ ਜੀ, ਜਮਾ ਇੱਕੋ ਜਿਹਾ ਜੀ।
ਜਮਾ ਓਕੇ ਆ ਬਾਈ, ਕਿਸੇ ਥਾਂ 'ਚ ਕੋਈ ਦੁੱਧ ਘੱਟ ਵੱਧ ਨਹੀਂਗਾ।
ਠੀਕ ਆ ਜੀ, ਇਹਦੀ ਡਿਮਾਂਡ ਕੀ ਰਹਿਣ ਵਾਲੀ ਵੀਰੇ?
ਹਾਂਜੀ, ਇਹਦਾ ਮੁੱਲ ਬਾਈ 55,000 ਰੁਪਈਆ, 50,000 ਦੀ ਵੈੜ ਦੇ ਦਾਂਗੇ।
ਇਹਦੀ ਡਿਮਾਂਡ ਬਾਈ 55,000 ਰੁਪਿਆ ਕਰਦੇ ਆ, ਬਾਕੀ 50,000 ਚ ਬਾਈ ਕਹਿੰਦਾ ਲੈਸ ਕਰ ਦਾਂਗੇ ਜੀ,
ਬਾਕੀ ਬਾਈ 18-19 ਕਿਲੋ ਵੈੜ ਨੇ ਦੁੱਧ ਦੇ ਦੇਣਾ, ਹੋ ਸਕਦਾ 20 ਨੂੰ ਵੀ ਹੱਥ ਮਾਰ ਜੇ, ਜਮਾ ਉਜੇ ਘਰੋਂ ਹੀ ਆਈ ਹੈ ਇਹ।
ਘੱਟ ਸੇਵਾ ਵਾਲੇ ਕੋਲੋਂ।
ਹਾਂਜੀ ਬਾਈ।
ਠੀਕ ਹੈ ਜੀ, ਬਾਕੀ ਦੁੱਧ ਸੇਵਾ ਦਾ ਹੁੰਦਾ, ਜਿੰਨੇ ਤੁਸੀਂ ਵੱਧ ਕਰ ਲਓਗੇ ਵੱਧ ਵੀ ਲੈ ਸਕਦੇ ਆ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।